ਭਾਗਵਾਨੇ, ਮਾਤਾ ਤੇ ਬੱਚਿਆਂ ਦੇ ਲਈ ਦੁੱਧ ਲੋਟੇ 'ਚ ਪਾ ਦਿੱਤਾ?
ਥੋੜਾ ਹੋਰ ਕੱਢ ਲੈਣ ਦਿਓ। ਅੱਜ ਮੈਂ ਖਜੂਰ ਤੇ ਲਾਚੀ ਵੀ ਪਾਈ ਹੈ। ਤੁਸੀਂ ਛੀਕੂ ਵਿੱਚ ਰੱਖੇ ਗਹਿਣੇ ਚੁੱਕ ਲਏ ਨੇ?
ਹੂੰ।
ਚੁੱਪ ਕਿਉਂ? ਕੀ ਗੱਲ ਹੈ?
ਗਹਿਣੇ ਤਾਂ ਮਿਰਜ਼ੇ ਨੇ ਕੱਲ ਦੇ ਹਿਸਾਬ ਵਿੱਚ ਜੋੜ ਰੱਖੇ ਨੇ, ਅੱਜ ਕੀ ਦਵਾਂ?
ਤੁਸੀਂ ਉਸ ਨੂੰ ਇਹ ਘਰ ਦੇ ਦਿਓ। ਅਸੀਂ ਸਰਾਂ ਵਿੱਚ ਜਾ ਕੇ ਗੁਜ਼ਾਰਾ ਕਰ ਲਵਾਂਗੇ। ਪਰ ਰੱਬ ਦੇ ਵਾਸਤੇ ਇਸ ਦੁੱਧ ਦੀ ਸੇਵਾ ਵਿੱਚ ਕੋਈ ਵਿਘਨ ਨਾ ਪੈਣ ਦਿਓ।
ਹੂੰ।
ਪੁੱਤਰ, ਬੱਚਿਆਂ ਪ੍ਰਤੀ ਤੇਰੇ ਦਿਲ ਵਿੱਚ ਇੰਨਾ ਪਿਆਰ ਦੇਖ ਕੇ ਮੈਂ ਰੱਬ ਕੋਲੋਂ ਦੁਆ ਕਰਾਂਗੀ ਕਿ ਵਾਹਿਗੁਰੂ ਤੇਰੀ ਇਸ ਸੇਵਾ ਨੂੰ ਜ਼ਰੂਰ ਭਾਗ ਲਗਾਏ।
ਬਸ ਮਾਤਾ ਜੀ, ਉਹ ਸੱਚੇ ਦਰਬਾਰ ਵਿੱਚ ਤੁਹਾਡੀਆਂ ਦੁਆਵਾਂ ਦਾ ਹੀ ਸਹਾਰਾ ਹੈ, ਹੋਰ ਇੱਥੋਂ ਕਿਸੇ ਨੇ ਕੀ ਲੈ ਜਾਣਾ ਹੈ। ਹੁਣ ਮੈਂ ਚੱਲਦਾ।
ਜਿਉਂਦਾ।
ਚੰਗਾ।